ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ, ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਨੁ ਧਰਾ ਭਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ ਬੰਦੋ ਬਾਰ, ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ।
ਬੰਦੋਂ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਲਾਖੋਂ ਲਸ਼ਕਰ ਲਰ ਅਟਕਾਏ, ਸੁਨੇ ਸੰਗ ਨਰ 40। ਕਈ ਹਜ਼ਾਰ ਲੱਖ ਲਉ ਲਖੀਅਤ, ਘਾਇਲ ਮਰੇ ਬਿਸਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਕਥਾ ਦੀ ਆਰੰਭਤਾ ਤੋਂ ਪਹਿਲੋਂ ਮਨ ਦੀ ਇਕਾਗਰਤਾ ਲਈ ਸਾਹਿਬਾਂ ਨੂੰ ਸੀਸ ਝੁਕਾਉਂਦੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤਾ ਹੈ, ਚਮਕੌਰ ਦੀ ਕੱਚੀ ਗੜ੍ਹੀ ਤੇ ਜੰਗ ਵਿੱਚ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਸਾਹਿਬਾਂ ਨੇ ਉੱਚੀ ਮਮਤੀ ਤੋਂ ਜੈਕਾਰੇ ਛੱਡੇ ਨੇ। ਸਾਰਾ ਦਿਨ ਜੰਗ ਚੱਲਦਾ ਰਿਹਾ। ਪੰਜੇ ਸਿੰਘ ਨਾਲ ਦੇ ਸ਼ਹੀਦ ਹੋ ਗਏ। ਹਨੇਰਾ ਹੋਣਾ ਆਰੰਭ ਹੋਇਆ। ਸਿੱਖਾਂ ਨੇ ਸਾਹਿਬਾਂ ਨੂੰ ਅਰਜ਼ ਕੀਤੀ, ਦਾਤਾ, ਹੁਣ ਤੁਸੀਂ ਕਿਲ੍ਹੇ ਨੂੰ ਛੱਡ ਦਿਓ। ਇਸ ਰਾਤ ਦੇ ਹਨੇਰੇ ਦੇ ਵਿੱਚ ਤੁਹਾਨੂੰ ਚਮਕੌਰ ਦੀ ਗੜ੍ਹੀ ਨੂੰ ਛੱਡ ਜਾਣਾ ਚਾਹੀਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੱਸਦੇ ਨੇ, ਕਹਿਣ ਲੱਗੇ, ਸੁਣ ਸਤਿਗੁਰ ਬਿਗਸੇ ਸਿਰ ਮੁਖ ਤੇ, ਦੇਖੋ ਤਦੈ ਹਮ ਬਾਨਾ, ਧਰਿਓ ਧਨੁਖ ਪਰ ਕੂਦਤ ਤਿਆਗਿਓ ਗਮਨਿਓ ਗਾਜ ਸਮਾਨਾ। ਹੱਸ ਕੇ ਕਹਿਣ ਲੱਗੇ, ਵੇਖੋ ਅਸੀਂ ਤੀਰ ਰੱਖਿਆ ਧਨੁੱਖ ਤੇ, ਇਹ ਕਿਵੇਂ ਚੱਲਦਾ ਹੈ? ਸ਼ੇਰ ਦੀ ਨਿਆਈਂ ਸ਼ੂਕਦਾ ਜਾਂਦਾ ਹੈ, ਹਾਥੀ ਦੀ ਨਿਆਈਂ ਲੋਕਾਂ ਦਾ ਨੁਕਸਾਨ ਕਰਦਾ ਹੈ। ਅਗਰ ਵਧੇ ਆਵਤ ਜੇ ਗੜ੍ਹ ਕੋ ਗਿਰੇ ਨਰਨ ਉਥਲਕੈ। ਤੁਸੀਂ ਨਹੀਂ ਵੇਖਿਆ, ਜਿਹੜਾ ਨੇੜੇ ਵੱਧਦਾ ਹੈ, ਉਹ ਥੱਲੇ ਜਾ ਪੈਂਦਾ ਤੀਰ ਵੱਜਦਿਆਂ ਸਾਰ। 10,000 ਕੋ ਪ੍ਰਾਣ ਅੰਤ ਪਾ ਰਹੇ ਮਨੋ ਸੁਪਤ ਕੈ। 10,000 ਲੋਕਾਂ ਦੀਆਂ ਜਿੰਦਾਂ ਲੈ ਚੁੱਕਾ ਹੈ, ਫਿਰ ਹੋਰ ਤੁਹਾਨੂੰ ਕੀ ਚਾਹੀਦਾ? ਬਿਸਮ ਭਏ ਠਟਕੇ ਦਲ ਅਰ ਕੇ, ਅਗਰ ਨਾ ਕੋ ਪਟ ਹੋਆ, ਮਹਾ ਗਜਮ ਕੋ ਲਗਿਓ ਤਮਾਚਾ, ਅਦਭੁਤ ਅਦ ਹਸੈ ਜੋਆ। ਕਹਿਣ ਲੱਗੇ, ਕੋਈ ਸਾਹਮਣੇ ਨਹੀਂ ਆਇਆ ਸਾਡੇ, ਇਹ ਕਿਵੇਂ ਕਰ ਰਹੇ ਹੋ? ਸਾਨੂੰ ਜਾਣ ਲਈ ਕਿਵੇਂ ਕਹਿ ਰਹੇ ਹੋ?
ਇਹ ਤੇ ਹੁਣ ਮੈਦਾਨੇ ਜੰਗ 'ਚ ਅਸੀਂ ਆਪਣੇ ਜੌਹਰ ਵਿਖਾਵਾਂਗੇ। ਮੇਰੇ ਪੁੱਤਰ ਦੇ ਜੌਹਰ ਨੂੰ ਵੇਖਿਆ ਇਹ ਦੂਰ ਹੁੰਦੇ ਨੇ, ਸਾਰੇ ਗੜ੍ਹੀ ਤੋਂ ਦੂਰ ਹੋ ਚੁੱਕੇ ਨੇ। ਕਹਿਣ ਲੱਗੇ, ਨੇੜੇ ਨਾ ਜਾਓ, ਉੱਚੀ ਰੌਲਾ ਪੈ ਰਿਹਾ। ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਮੈਦਾਨੇ ਜੰਗ 'ਚ ਜੌਹਰ ਵਿਖਾਏ, ਸਤਿਗੁਰੂ ਸਮਝਾਉਂਦੇ ਨੇ, ਤੁਸੀਂ ਸੁਣਿਆ ਨਹੀਂ? ਤੁਰਕ ਕਹਿ ਰਹੇ ਨੇ, ਦੂਰ ਦੂਰ ਕਰ ਫਰਕ ਥਿਰੇ ਸਭ ਕਹੈ ਨਿਕਟ ਨ ਜਾਵੋ, ਨਿਕਟ ਢੁਕੇ ਤਤਕਾਲ ਪ੍ਰਾਨ ਹਤ ਅਨਾਹਕ ਜਾਨ ਗਵਾਵੋ। ਐਵੇਂ ਜਾਨ ਗਵਾ ਲਓਗੇ, ਨੇੜੇ ਨਾ ਜਾਇਓ। ਇਹ ਥੋੜ੍ਹੇ ਚਿਰ 'ਚ ਹੀ ਮਾਰੇ ਜਾਣਗੇ ਆਪੇ। ਨਿਕਸ ਪਰੈ ਹਵੈ ਹਤ ਅਬ ਦੇਰ ਨਾ ਜਾਨੋ ਕੋਈ, ਬੀਤ ਗਇਓ ਲਰਤੇ ਦਿਨ ਸਾਰੋ ਆਨ ਜਾਮਨੀ ਹੋਈ। ਹੁਣ ਤੇ ਰਾਤ ਪੈ ਚੁੱਕੀ ਹੈ, ਹੁਣ ਇਹਨਾਂ ਜੰਗ ਨਹੀਂ ਕਰਨਾ। ਤਿਮਰ ਬਿਖੈ ਦਿਓ ਦੂਰ ਤਲਾਵਾ, ਘੇਰ ਰੱਖੋ ਚਹੁ ਘਾਈ, ਚਾਰੇ ਪਾਸਿਓਂ ਘੇਰ ਕੇ ਰੱਖਿਓ। ਰਾਤ ਦੀ ਗਸ਼ਤੀ ਫੌਜ ਦਾ ਪਹਿਰਾ ਹੈ, ਤੁਸੀਂ ਆਪਣਾ ਪਹਿਰਾ ਤਕੜਾ ਰੱਖਣਾ। ਹਿੰਮਤ ਕਰਕੇ ਹਟਕ ਰਹੇ ਤਬ ਠਾਨ ਅਧਿਕ ਤਕੜਾਈ। ਉਹ ਘੇਰਾ ਤਕੜਾ ਰੱਖ ਕੇ ਦੂਰ ਜਾ ਰਹੇ ਨੇ, ਤੁਸੀਂ ਵੀ ਤਕੜਾਈ ਰੱਖਣੀ, ਸਾਡੇ ਤੇ ਹੱਲਾ ਨਹੀਂ ਉਹ ਬੋਲਣਗੇ। ਪੈਤਰ ਨਿਕਟ ਨਾ ਹੋਵਨ ਪਾਵੈ, ਦੂਰ ਦੂਰ ਕਰ ਘੇਰਾ, ਬਿਸਮਾਵਤ ਬਾਤਨ ਕੋ ਕਰਕੇ ਇਮ ਗੁਰ ਹਿੰਦ ਬਡੇਰਾ। ਬੈਤਰ ਨਿਕਟ ਨਾ ਹੋਵਨ ਪਾਵੈ। ਸਤਿਗੁਰੂ ਕਹਿਣ ਲੱਗੇ ਡਰ ਰੱਖਦੇ ਨੇ, ਘੇਰਾ ਦੂਰ ਕਰ ਲਿਆ ਇਹਨਾਂ, ਹੈਰਾਨ ਹੋ ਰਹੇ ਨੇ ਵੀ ਇਹ ਹਿੰਦੂਆਂ ਦਾ ਗੁਰੂ ਕਿੰਨਾ ਤਾਕਤਵਰ ਹੈ, ਗੁਰੂ ਗੋਬਿੰਦ ਸਿੰਘ ਦੇ ਵਿੱਚ ਇੰਨੀ ਸ਼ਕਤੀ। ਇਸ ਤਰ੍ਹਾਂ ਸਤਿਗੁਰੂ ਸਮਝਾਉਂਦੇ ਨੇ, ਅਸੀਂ ਨਹੀਂ ਜਾਣਾ। ਸਾਹਿਬ ਦੱਸ ਰਹੇ ਨੇ, ਤੁਹਾਡੀ ਬਹਾਦਰੀ, ਸਾਡੇ ਸਿੰਘਾਂ ਦੀ, ਪੁੱਤਰਾਂ ਦੀ ਬਹਾਦਰੀ ਜਨਤ ਨੂੰ ਪਤਾ ਲੱਗੇਗਾ ਵੀ ਕਿਵੇਂ ਇੰਨੀ ਸੈਨਾ ਨੂੰ ਟਿਕਾਇਆ। ਲਾਖੋਂ ਲਸ਼ਕਰ ਕਰ ਲਰ ਟਿਕਾਏ, ਸੁਨੇ ਸੰਗ ਨਰ ਚਾਲੇ, ਕਈ ਹਜ਼ਾਰ ਲੱਖ ਲੋ ਲਖੀਅਤ ਘਾਏ ਮਰੇ ਬੇਸਾਲੇ। ਸਾਹਿਬ ਕਹਿਣ ਲੱਗੇ ਗੱਲਾਂ ਕਰ ਰਹੇ ਨੇ ਉਹ, ਹਜ਼ਾਰਾਂ ਲੱਖਾਂ ਜਿਹੜੇ ਨੇ ਉਹ ਘਾਇਲ, ਹਜ਼ਾਰਾਂ ਘਾਇਲ ਨੇ, ਲੱਖ ਲੱਖਾਂ ਮਰ ਚੁੱਕੇ ਹਨ, ਉਹਨਾਂ ਦੀ ਜਿੰਦਾਂ ਜਾ ਚੁੱਕੀਆਂ ਨੇ। ਇਤਿ ਅਧਿਕ ਬਹੁ ਭਨੈ ਬਾਰਤਾ ਬੈਠ ਰਹੇ ਕੋ ਠਾਂਡੇ, ਗਹਿ ਜੁਧ ਸਾਵਧਾਨ ਹੋਏ ਕਰ ਫਿਰਤ ਚਹੁੰ ਦਿਸ ਗਾਡੇ। ਪਹਿਰਾ ਤਕੜਾ ਸੈਨਾ ਦਾ। ਆਪਸ ਵਿੱਚ ਇਹੀ ਗੱਲਾਂ ਕਰ ਰਹੇ ਨੇ, ਨੀਂਦਰ ਨਹੀਂ ਆ ਰਹੀ। ਕਹਿਣ ਲੱਗੇ ਹੁਣ ਤੁਸੀਂ ਕਿਸੇ ਪਾਸੇ ਨਹੀਂ ਜਾਣਾ, ਨਾ ਅਸੀਂ ਜਾਣ ਲੱਗੇ ਹਾਂ, ਸਵੇਰੇ ਫਿਰ ਜੰਗ ਕਰਾਂਗੇ। ਅਰਧ ਨਿਸ਼ਾ ਕੋ ਗਮਨ ਤੇ ਆਏ, ਸਕਲ ਦਿਵਸ ਲਰ ਹਾਰੇ, ਕੁਛ ਨ ਚਲੇ ਬਸ ਰਮਤ ਪੈਸਾ ਭੂਖ ਤ੍ਰਿਖਾ ਤਨ ਧਾਰੇ।
ਕਹਿਣ ਲੱਗੇ, ਚਰਚਾ ਸਾਡੀ ਆਪਸ ਵਿੱਚ ਗੱਲਾਂ ਕਰਦੇ ਨੇ ਤੁਰਕ ਵੀ ਅੱਧੀ ਰਾਤ ਨੂੰ ਆਏ, ਸਾਰੀ ਰਾਤ ਇਹ ਸੁੱਤੇ ਨਹੀਂ ਹੋਣੇ, ਤਿਆਰੀ ਕਰਦੇ ਰਹੇ। ਹੁਣ ਲੱਖਾਂ ਦੇ ਨਾਲ ਲੜੇ ਨੇ, ਭੁੱਖੇ ਨੇ, ਪਿਆਸੇ ਨੇ। ਇੱਧਰ ਸੈਨਾ ਬਾਰੇ ਸਤਿਗੁਰੂ ਸਿੱਖਾਂ ਨੂੰ ਕਹਿੰਦੇ ਨੇ ਵੀ ਉਹਨਾਂ ਨੇ ਵੀ ਤੇ ਘੇਰਾ ਰਾਤ ਨੂੰ ਆ ਕੇ ਪਾਇਆ, ਉਹ ਕਿਹੜਾ ਪਹਿਲੋਂ ਇੱਥੇ ਸੀ, ਉਹ ਵੀ ਥੱਕੀਆਂ ਨੇ ਸੈਨਾਵਾਂ ਵੀ। ਜੇ ਤੁਸੀਂ ਥੱਕੇ ਹੋ, ਭੁੱਖੇ ਪਿਆਸੇ ਹੋ, ਠੀਕ ਹੈ, ਉਹਨਾਂ ਨੂੰ ਭੋਜਨ ਖਾ ਲਿਆ ਹੋਣਾ ਹੈ, ਪਰ ਚੱਲਦਿਆਂ ਚੱਲਦਿਆਂ ਉਹ ਵੀ ਥੱਕੇ ਟੁੱਟੇ ਨੇ, ਏਡੇ ਬਲ ਨਾਲ ਨਹੀਂ ਲੜ ਸਕਦੇ। ਅਪਰ ਕੌਣ ਮੈਂ ਸ਼ਕਤੀ ਇਤਿ ਕਰ ਲਾਖੋਂ ਸੰਗ ਲਰਾਈ, ਸੁਕਚਤ ਰਹੇ ਨਾ ਅਜਮਤ ਕਰਤੇ ਕਲੀ ਕਾਲ ਵਰਤਾਈ। ਇਹ ਸੋਚਦੇ ਰਹੇ ਵੀ ਜੇ ਅਸੀਂ ਥੱਕ ਕੇ ਆਏ ਸਾਂ, ਅਸੀਂ ਤੇ ਫਿਰ ਵੀ ਯਤਨ ਕੀਤਾ, ਪਰ ਇਹਨਾਂ ਵਿੱਚ ਏਡੀ ਸੱਤਾ, ਇੰਨੀ ਤਾਕਤ, ਇਹ ਕਿਵੇਂ ਲੜ ਰਹੇ ਨੇ, ਕਿਵੇਂ ਸਾਨੂੰ ਮਾਰ ਰਹੇ ਨੇ, ਕਿਵੇਂ ਚਾਲੀਆਂ ਨੇ ਸਾਡੇ ਨਾਲ ਭੇੜ ਕੀਤਾ ਹੈ, ਵਿਚਾਰ ਕਰੋ। ਹੁਕਮ ਅਕਾਲ ਪੁਰਖ ਕੋ ਮਾਨਤ ਕਰਾਮਾਤ ਕਰ ਕਾਲਾ, ਨਹਿ ਦਿਖਾਵਨੀ ਨੀਕੀ ਮਾਨੋ ਰਾਖਨ ਗੋਪ ਵਿਸਾਲਾ। ਸਤਿਗੁਰਾਂ ਆਖਿਆ ਰੱਬ ਦਾ ਹੁਕਮ ਹੈ, ਕਰਾਮਾਤ ਅਸੀਂ ਨਹੀਂ ਵਿਖਾਣੀ। ਉੱਧਰੋਂ ਇਸ ਤਰ੍ਹਾਂ ਦੀਆਂ ਸੋਚਾਂ ਸੋਚ ਰਹੇ ਨੇ, ਇੱਧਰ ਤੁਸੀਂ ਤਿਆਰੀ ਕਰ ਲਓ ਬਸ। 10,000 ਇੱਕ ਬਾਰ ਮਾਰ ਕਰ ਪੁੰਨਾ ਕੀਨ ਦਲ ਨਾਸਾ, ਰਾਗ ਦਵੈਖ ਤੇ ਹਰਖ ਨ ਸ਼ੋਕਾ ਮਨ ਸਮਤਾ ਜਿਸ ਬਾਸਾ। ਇੱਕੋ ਵਾਰ 'ਚ 10,000 ਸੈਨਾ ਦਾ ਘਾਣ ਕਰ ਦਿੱਤਾ। ਵੈਰੀ ਦੇ ਦਲ ਦਾ ਵੱਡਾ ਨਾਸ਼ ਹੋਇਆ। ਫਿਰ ਜਿਨ੍ਹਾਂ ਦੇ ਅੰਦਰ ਕੋਈ ਰਾਗ ਨਹੀਂ, ਦਵੈਖ ਨਹੀਂ, ਹਰਖ ਸ਼ੋਕ ਦੀ ਗੱਲ ਹੀ ਨਹੀਂ, ਇੱਕ ਬਰਾਬਰ ਸਮਦ੍ਰਿਸ਼ਟ ਰਹਿੰਦੇ ਨੇ, ਕੋਈ ਪਰਵਾਹ ਨਹੀਂ। ਪੁੱਤਰ ਸਾਹਮਣੇ ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ, ਸਭ ਕੁਟੰਬ ਭਏ ਨਿਰਾਲਮ ਸ਼ੋਕ ਨ ਲੇਸ਼ ਉਪਾਵਾ, ਸਰਬ ਕਲਾ ਸਮਰੱਥ ਗੁਰ ਪੂਰਨ ਚਾਹੇ ਸੋ ਲੇਹ ਬਨਾਵਾ। ਗੁਰੂ ਸਰਬ ਕਲਾ ਸਮਰੱਥ ਹੈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਉਹ ਕੋਈ ਖੁਸ਼ੀ ਗਮੀ ਦੇ ਨਾਲ ਮੇਲ ਨਹੀਂ ਰੱਖਦੇ, ਉਹ ਤੇ ਜੈਕਾਰੇ ਛੱਡਦੇ ਨੇ ਪੁੱਤਰ ਦੀ ਮੌਤ ਤੇ। ਤੇ ਜਦੋਂ ਸਾਡੇ ਵਰਗੇ ਗੱਲਾਂ ਕਰਦੇ ਨੇ ਪ੍ਰਚਾਰਕ ਜਾਂ ਆਮ ਲੋਕ ਵੀ ਕਰਦੇ ਨੇ ਜੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਮਿੱਠੇ ਕਿਉਂ ਵੰਡਦੇ ਹੋ? ਉਹਨਾਂ ਨੂੰ ਸਿੱਖਣਾ ਚਾਹੀਦਾ ਗੁਰੂ ਤੋਂ, ਖੁਸ਼ੀ ਦੇ ਜੈਕਾਰੇ ਛੱਡੇ ਜਾਂਦੇ ਨੇ। ਸਤਿਗੁਰੂ ਸ਼ਰਰ ਸ਼ਰਰ ਕਰਦਾ ਤੀਰ ਛੱਡਦੇ ਨੇ, ਜੈਕਾਰੇ ਛੱਡਦੇ ਨੇ ਸ਼ਹੀਦੀਆਂ ਤੇ। ਕਿਉਂ? ਕਿਉਂਕਿ ਗੁਰੂ ਨੇ ਤਾਂ ਸਿਖਾਇਆ ਵੀ ਇੱਥੇ ਤੇ ਮੌਤ ਨੂੰ ਕਬੂਲ ਕਰਨਾ ਪੈਣਾ, ਮੌਤ ਤੋਂ ਡਰਨਾ ਨਹੀਂ, ਪਹਿਲਾਂ ਮਰਨ ਕਬੂਲ। ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਸਾਰੇ ਪਾਸਿਆਂ ਤੋਂ ਗੁਰੂ ਸਮਰੱਥ ਹੈ, ਕੋਈ ਖੁਸ਼ੀ ਗਮੀ ਦੀ ਗੱਲ ਨਹੀਂ। ਸਤਿਗੁਰੂ ਚਾਹੁੰਦੇ ਨੇ ਕਿ ਜਿਹੜੀ ਹਾਕਮ ਦੀ ਸੈਨਾ ਉਹਦਾ ਛੇਤੀ ਨਾਸ਼ ਹੋ ਜਾਏ।
ਜੋ ਚਾਹੁੰਦੇ ਨੇ ਉਹ ਕਰ ਸਕਦੇ ਨੇ, ਪਰ ਅਜਰਨ ਜਰਨ ਅਸ ਗੁਰ ਬਿਨ ਕਿਸਮੈ ਛਿਮਾ ਧਰਣੈ ਅਪਰਾਧੂ ਬ੍ਰਹਮ ਗਿਆਨ ਅਵਸਥਾ ਕੀ ਕਤ ਖਰਾਈ ਸੁਭ ਸਾਧੋ। ਬ੍ਰਹਮ ਗਿਆਨ ਦੀ ਸ਼ੁਭ ਅਵਸਥਾ ਦੀ ਹਾਲਤ ਸਾਧੂਆਂ ਨੂੰ ਵਿਖਲਾਈ ਸਤਿਗੁਰਾਂ ਨੇ। ਬਾਕੀ ਸਮੁੱਚੀ ਜਨਤ ਨੂੰ ਵਿਖਾਇਆ ਵੀ ਇਹ ਜਰਨਾ ਕਿਵੇਂ ਹੈ ਐਡਾ ਵੱਡਾ ਦੁੱਖ। ਆਪਾਂ ਨੂੰ ਤੇ ਦੁੱਖ ਲੱਗੇ ਰੱਬ ਨੂੰ ਉਲਾਂਭੇ। ਦੁੱਖ ਕਾਹਦਾ ਹੈ? ਆਕਾਸ਼ ਤੇ ਬੱਦਲ ਛਾ ਜਾਣ, ਲੈ ਹੁਣ ਤੇ ਕਣਕਾਂ ਪੱਕਣ ਵਾਲੀਆਂ ਨੇ, ਹੁਣ ਤੇ ਚਾਹੀਦਾ ਨਹੀਂ ਸੀ ਇਹ, ਜੇ ਨਾ ਉਹਨੇ ਪਾਇਆ ਗਰਮੀ 'ਚ, ਲੈ ਹੁਣ ਰੱਬ ਮੀਂਹ ਨਹੀਂ ਪਾਉਂਦਾ, ਇਹ ਉਲਾਂਭੇ। ਸਤਿਗੁਰਾਂ ਆਖਿਆ ਸੀ ਨਹੀਂ, ਉਲਾਂਭੇ ਨਹੀਂ ਦੇਣੇ। ਇਹਨੂੰ ਖੰਨਿਓ ਤਿੱਖੀ ਵਾਲੋਂ ਨਿੱਕੀ ਕਿਉਂ ਆਖਿਆ ਗਿਆ ਜੀ? ਕਿਉਂਕਿ ਮਾਛੀਵਾੜੇ ਦੇ ਜੰਗਲਾਂ ਤੱਕ ਦਾ ਸਫ਼ਰ ਜਿਹੜਾ ਉਹ ਕੰਡਿਆਂ ਵਾਲਾ ਹੈ, ਪੈਰਾਂ ਤੋਂ ਲੈ ਕੇ ਸਿਰ ਤੱਕ ਕੰਡੇ ਨੇ। ਗੁਰੂ ਨੇ ਸਿਖਾਇਆ ਵੀ ਸਿੱਖਾ ਜੇ ਸਿੱਖੀ ਦੇ ਮਾਰਗ ਤੇ ਤੁਰਨਾ ਹੈ ਤੇ ਹਰ ਪਾਸਿਓਂ ਠੋਕਰਾਂ ਹੋਣਗੀਆਂ। ਜੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੈ ਜਹਾਨ ਹੈ ਨਾ, ਤਾਂ ਪਹਿਲੋਂ ਬੜੀਆਂ ਠੋਕਰਾਂ ਮਾਰਦੇ ਨੇ। ਜਿੰਨਾ ਚਿਰ ਜੰਨਤ ਨੂੰ ਸਮਝ ਨਹੀਂ ਆਉਂਦੀ, ਓਨਾ ਚਿਰ ਬਦਨਾਮੀ ਲੋਕ ਕਰਦੇ ਰਹਿੰਦੇ ਨੇ ਵੀ ਇਹ ਤੇ ਇੰਝ ਕਰਦਾ ਜੀ, ਇਹ ਤੇ ਇੰਝ ਕਰਦਾ। ਪਰ ਜਦੋਂ ਜੰਨਤ ਨੂੰ ਸਮਝ ਆ ਗਈ ਵੀ ਨਹੀਂ, ਇਹ ਚੁਗਲੀ ਕਰਨ ਵਾਲਾ ਝੂਠ ਬੋਲ ਰਿਹਾ ਤੇ ਹੋਰ ਕੁਝ ਹੀ ਹੈ, ਫਿਰ ਉਹ ਵਿਅਕਤੀ ਹੈਰਾਨ ਹੁੰਦਾ ਵੀ ਮੈਂ ਤਾਂ ਲੋਕਾਂ ਨੂੰ ਬਹੁਤ ਦੱਸ ਰਿਹਾ ਸੀ, ਲੋਕ ਅਸਰ ਹੀ ਨਹੀਂ ਕਰ ਰਹੇ। ਫਿਰ ਆਪੇ ਚੁੱਪ ਕਰ ਜਾਂਦਾ, ਰੱਬ ਚੁੱਪ ਕਰਾ ਦਿੰਦਾ ਵੀ ਹੁਣ ਤੇਰੀ ਕੀਤੀ ਬਦਨਾਮੀ ਦੇ ਨਾਲ ਇਸ ਵਿਅਕਤੀ ਦਾ ਕੋਈ ਵੀ ਨੁਕਸਾਨ ਨਹੀਂ ਹੋਣਾ। ਤਾਂ ਬਾਬਾ ਕਬੀਰ ਸਾਹਿਬ ਜੀ ਨੇ ਆਖਿਆ, ਉਹ ਮੇਰੇ ਸੱਜਣੋ, ਮੇਰੇ ਮਿੱਤਰੋ, ਆਓ ਮੇਰੀ ਨਿੰਦਿਆ ਕਰੋ, ਨਿੰਦੋ ਨਿੰਦੋ ਲੋਕ ਮੋਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਪਰ ਕਰਨ ਵਾਲੇ ਦਾ ਕਸੂਰ ਨਹੀਂ ਹੁੰਦਾ। ਕਿਸੇ ਵਿਅਕਤੀ ਦਾ ਸੁਭਾਅ ਬਣ ਜਾਂਦਾ ਹੈ ਵੀ ਜਿੱਥੇ ਉਹ ਖਲੋਤਾ ਉਹਦੇ ਕੋਲ ਰਿਹਾ ਹੀ ਨਹੀਂ ਜਾਂਦਾ, ਉਹਨੇ ਕਿਸੇ ਨਾ ਕਿਸੇ ਦਾ ਜਿਹੜਾ ਟੇਕ ਬਣਾ ਕੇ ਬਦਨਾਮੀ ਕਰ ਜਾਣੀ। ਸਤਿਗੁਰਾਂ ਆਖਿਆ ਸੀ ਨਿੰਦਕ ਜਿਹੜਾ ਨਾ ਸਾਰੀ ਉਮਰ ਇਸ ਤਰ੍ਹਾਂ ਜਿਵੇਂ ਜਮਾਂਦਾਰ ਗੰਦ ਢੂੰਡਾ ਨਾ, ਗਲੀਆਂ ਨਾਲੀਆਂ 'ਚ ਹੱਥ ਰਹਿੰਦਾ, ਉਹ ਆਪਣੇ ਸਿਰ 'ਤੇ ਗੰਦ ਦੀਆਂ ਟੋਕਰੀਆਂ ਲੈ ਕੇ ਫਿਰਦਾ ਹੈ। ਤੇ ਇਹ ਵੀ ਚੇਤੇ ਰੱਖੀਂ ਨਿੰਦਿਆ ਕਰਨ ਵਾਲਾ ਵੀ ਇਸ ਸੰਸਾਰ ਵਿੱਚ ਉਹਨੂੰ ਕੋਈ ਮੂੰਹ ਨਹੀਂ ਲਾਉਂਦਾ। ਜਦੋਂ ਸਮਝ ਆ ਜਾਂਦੀ ਲੋਕਾਂ ਨੂੰ ਵੀ ਇਹਦਾ ਤਾਂ ਕੰਮ ਹੀ ਇਹ ਵੇ, ਤੇ ਰੱਬ ਦੇ ਦਰ 'ਚ ਮੂੰਹ ਕਾਲਾ ਹੋ ਜਾਂਦਾ। ਨਿੰਦਕ ਕਾ ਮੁਖ ਕਾਲਾ ਹੁਆ, ਦੀਨ ਦੁਨੀਆ ਕੈ ਦਰਬਾਰ। ਦੋਵੇਂ ਲੋਕ ਹੀ ਖਰਾਬ ਕਰ ਲਏ ਉਹਨੇ, ਨਾ ਇੱਥੋਂ ਜੋਗਾ ਰਿਹਾ ਨਾ ਉੱਥੋਂ ਜੋਗਾ ਰਿਹਾ। ਭਾਈ ਸਾਹਿਬ ਸਿਫਤ ਕਰਦੇ ਨੇ ਗੁਰੂ ਸਾਹਿਬਾਂ ਦੀ ਵੀਰਤਾ ਦੀ, ਕਹਿਣ ਲੱਗੇ, ਧੰਨ ਧੰਨ ਸਤਿਗੁਰ ਕੀ ਮਹਿਮਾ ਕੌਣ ਭੇਵ ਅਸ ਜਾਣੈ, ਸਰਬੱਗਿਆ ਕੀ ਗੂੜ ਬਾਰਤਾ ਕਿਮ ਅਲਪੱਗਿਆ ਜਪ ਬਖਾਨੈ। ਕਹਿਣ ਲੱਗੇ ਉਹਨਾਂ ਦਾ ਜੀਵਨ ਬੜਾ ਉੱਚਾ ਹੈ ਮਹਾਂਪੁਰਖਾਂ ਦਾ, ਗੁਪਤ ਗੱਲ ਨੂੰ ਅਲਪੱਗ ਜਿਹੜਾ ਉਹ ਕਿਵੇਂ ਕਹਿ ਸਕਦਾ, ਕਿਵੇਂ ਬਿਆਨ ਕਰ ਸਕਦਾ।
ਬਾਰ ਬਾਰ ਸਿੰਘਨ ਕੇ ਕਹਿਬੇ ਨਿਕਸਨ ਕੀ ਕਰ ਤਿਆਰੀ, ਚਹਿ ਖਾਲਸਾ ਦੇ ਅਬ ਟੀਕਾ ਘਾਲੀ ਘਾਲ ਉਦਾਰੀ। ਸਤਿਗੁਰਾਂ ਨੇ ਗੁਰੂ ਪੰਥ ਦੇ ਸਾਹਮਣੇ ਜਦੋਂ ਉਹਨਾਂ ਨੇ ਪੰਜਾਂ ਨੇ ਅਰਦਾਸ ਕੀਤੀ ਵੀ ਨਹੀਂ ਦਾਤਾ ਜੀ, ਤੁਹਾਨੂੰ ਹੁਣ ਅਸੀਂ ਤੁਹਾਡੇ ਦੱਸੇ ਤਰੀਕੇ ਤਹਿਤ ਖਾਲਸਾ ਪੰਥ ਹੁਕਮ ਕਰਦਾ ਹੈ। ਪੰਜ ਪਿਆਰੇ ਗੱਲ ਕਹਿ ਰਹੇ ਨੇ ਵੀ ਤੁਸੀਂ ਨਹੀਂ ਰਹਿ ਸਕਦੇ, ਨਹੀਂ ਅਸੀਂ ਜੰਗ ਨਹੀਂ ਕਰਨੀ, ਤੁਹਾਨੂੰ ਜੰਗ ਵਿੱਚ ਨਹੀਂ ਜਾਣ ਦੇਣਾ, ਅਸੀਂ ਲੜਾਂਗੇ, ਅਸੀਂ ਇੱਥੇ ਜੰਗ ਵਿੱਚ ਮਰਾਂਗੇ, ਸ਼ਹੀਦੀ ਪ੍ਰਾਪਤ ਕਰਾਂਗੇ, ਪਰ ਤੁਹਾਨੂੰ ਨਹੀਂ। ਤੁਸੀਂ ਜਿਉਂਦੇ ਰਹੋਗੇ ਤੇ ਸਾਡੇ ਵਰਗੇ ਲੱਖਾਂ ਸਿੰਘ ਪੈਦਾ ਕਰ ਦਿਓਗੇ, ਤੁਸੀਂ ਨਾ ਰਹੇ ਤੇ ਹੋ ਸਕਦਾ ਜਿਹੋ ਜਿਹੀ ਦਸ਼ਾ ਬਣੀ ਹੈ ਸਾਥੋਂ ਏਡੀ ਮੁਸ਼ੱਕਤ ਨਾ ਹੋਵੇ, ਆਪਾਂ ਸਾਰੇ ਸ਼ਹੀਦ ਹੋ ਗਏ, ਪਿਆਰੇ ਵੀ ਸ਼ਹੀਦ ਹੋ ਗਏ, ਤੇ ਕਰਾਂਗੇ ਕੀ? ਸਤਿਗੁਰੂ ਤਿਆਰੀ ਕਰਦੇ ਨੇ। ਸੰਧਿਆ ਭਈ ਪਪੀਖਨਾ ਬੋਲਤ ਬ੍ਰਿੰਦ ਗੁਮਾਏ। ਗਿੱਦੜ ਬੋਲਦੇ ਨੇ ਜੀ, ਸੰਧਿਆ ਦਾ ਸਮਾਂ ਹੋ ਗਿਆ। ਪੰਚ ਬੀਰ ਉਰ ਤੀਰ ਤਬ ਤਿਮ ਕਵਿ ਨਾਮ ਸੁਨਾਏ। ਪੰਜ ਸਿੰਘ ਗੁਰੂ ਸਾਹਿਬਾਂ ਦੇ ਸਾਹਮਣੇ ਜਾਂਦੇ ਨੇ। ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਮੈਂ ਉਹਨਾਂ ਦੇ ਨਾਮ ਦੱਸਣਾ ਵੀ ਕਿਹੜੇ ਕਿਹੜੇ ਨੇ। ਸਵਈਆ ਛੰਦ ਦਇਆ ਸਿੰਘ ਅਰ ਧਰਮ ਸਿੰਘ ਜੀ, ਮਾਨ ਸਿੰਘ ਤੀਜੋ ਬਾਰ ਬੀਰ, ਸੰਗਤ ਸਿੰਘ ਸੰਤ ਸਿੰਘ ਪੰਚਮ, ਤਿਨੋਂ ਬਿਠਾਇਓ ਦੇ ਕਰ ਧੀਰ। ਪੰਜ ਸਿੰਘ ਨੇ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਇਹ ਪੰਜ ਪਿਆਰਿਆਂ ਵਿੱਚੋਂ ਹਨ। ਆਪ ਜੀ ਚੇਤੇ ਰੱਖਿਓ, ਭਾਈ ਮੋਹਕਮ ਸਿੰਘ ਨਾਲ ਸਨ ਪਿਆਰਿਆਂ ਵਿੱਚੋਂ, ਉਹ ਸ਼ਹੀਦੀ ਪ੍ਰਾਪਤ ਕਰ ਚੁੱਕੇ ਨੇ। ਦੋ ਪਿਆਰਿਆਂ ਵਿੱਚੋਂ ਰਹਿ ਗਏ ਨੇ। ਇਹ ਉਹ ਪਿਆਰੇ ਨੇ ਜਿਨ੍ਹਾਂ ਨੇ ਆਪਣੇ ਸੀਸ ਦੇ ਕੇ ਸਤਿਗੁਰਾਂ ਨੂੰ ਆਪਾ ਸਮਰਪਿਤ ਕਰਕੇ ਖਾਲਸਾ ਪੰਥ ਦੀ ਸਾਜਨਾ ਵਿੱਚ ਇਸ ਖਾਲਸੇ ਨੂੰ ਰੱਬ ਦਾ ਰੂਪ ਦੇਣਾ। ਮੈਂ ਬੜੀ ਵਾਰੀ ਜ਼ਿਕਰ ਕਰਨਾ, ਕਈ ਵਾਰੀ ਅਗਲਾ ਕਹਿੰਦਾ ਵੀ ਰੋਜ਼ ਅਸੀਂ ਨਹੀਂ ਸਮਝੇ। ਸਤਿਗੁਰਾਂ ਆਖਿਆ ਸੀ, ਐ ਸੱਜਣਾ, ਐ ਮੇਰੇ ਖਾਲਸਾ, ਮੇਰੇ ਸਿੱਖਾ, ਤੂੰ ਆਪਣੇ ਆਪ ਵਿੱਚ ਪ੍ਰਮਾਤਮਾ ਹੈ, ਕਿਸੇ ਦੇ ਸਾਹਮਣੇ ਠੋਕਰਾਂ ਨਾ ਖਾਈਂ, ਤੂੰ ਪੂਰਨ ਰੱਬ ਹੈ। ਬਾਣੀ ਤੇ ਬਾਣੇ ਦਾ ਧਾਰਨੀ ਬਣ ਕੇ ਜਦੋਂ ਤਿਆਰ ਬਰ ਤਿਆਰ ਹੋ ਕੇ ਸਾਹਮਣੇ ਸ਼ੀਸ਼ੇ ਦੇ ਖਲੋਵੀਂ ਤੇ ਵੇਖੀਂ ਵੀ ਪਰਮੇਸ਼ਰ ਤੇਰੇ ਸਾਹਮਣੇ ਹੋਵੇਗਾ, ਉਹ ਮੇਰਾ ਸਰੂਪ ਹੋਵੇਗਾ, ਕਿਸੇ ਹੋਰ ਦਾ ਨਹੀਂ। ਪਰ ਆਪਾਂ ਤਾਂ ਇੱਥੇ ਮੱਥਾ ਟੇਕਿਆ, ਮੰਦਰਾਂ ਦੇ ਵਿੱਚ ਟੇਕੀ ਜਾ ਰਹੇ ਹਾਂ, ਮੜ੍ਹੀਆਂ ਵਿੱਚ ਟੇਕੀ ਜਾ ਰਹੇ ਹਾਂ, ਕਿਤੇ ਮੱਟ ਬਣਿਆ ਉੱਥੇ ਵੀ ਕੱਪੜੇ ਚੜ੍ਹਾਈ ਜਾ ਰਹੇ ਹਾਂ। ਸਿੰਘਾਂ ਵਾਲੀ ਗੱਲ ਨਹੀਂ ਕੋਈ ਨਹੀਂ ਸਾਡੇ ਕੋਲ। ਇਹ ਨੇ ਜੀ ਪੰਜ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਗਤ ਸਿੰਘ ਜੀ ਤੇ ਭਾਈ ਸੰਤ ਸਿੰਘ।
ਇਹ ਪੰਜ ਬੈਠੇ ਬੜਾ ਧਰਵਾਸ ਰੱਖਦੇ ਨੇ, ਆਪਣੇ ਨੇਤਰਾਂ ਨੂੰ, ਆਪਣੇ ਇੰਦਰੀਆਂ ਨੂੰ ਸਮਝਾਉਂਦੇ ਨੇ ਵੀ ਸਾਹਿਬਾਂ ਦੇ ਸਾਹਮਣੇ ਵੈਰਾਗੀ ਨਹੀਂ ਹੋਣਾ। ਗਮਗੀਨ ਨੇ, ਇਹ ਨਹੀਂ ਪਤਾ, ਇਹ ਨਹੀਂ ਵੀ ਇਹਨਾਂ ਨੂੰ ਨਹੀਂ ਦੁੱਖ ਹੋ ਰਿਹਾ, ਸਾਥੀ ਵਿਛੜੇ ਨੇ ਜੀ। ਜਿਸ ਮਾਤਾ ਗੁਜਰੀ ਨੂੰ ਸੱਚੀ ਮੁੱਚੀ ਮਾਂ ਮੰਨ ਕੇ ਬੈਠੇ ਨੇ ਸਿੱਖ, ਦਾਦੀ ਮਾਂ ਕਹਿੰਦੇ ਨੇ ਸਿੱਖ ਵੀ ਉਹਨਾਂ ਨੂੰ, ਕਿਉਂਕਿ ਸਤਿਗੁਰਾਂ ਕਹਿ ਦਿੱਤਾ ਸੀ ਤੁਹਾਡੀ ਮਾਤਾ ਸਾਹਿਬ ਕੌਰ ਹੈ, ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ, ਤੇ ਦਾਦੀ ਲੱਗੀ ਨਾ ਮਾਂ ਗੁਜਰੀ। ਦਾਦੀ ਦਾ ਪਤਾ ਨਹੀਂ, ਆਪਣੇ ਸਾਥੀ ਭਰਾਵਾਂ ਦਾ ਪਤਾ ਨਹੀਂ, ਦੋਵਾਂ ਨੂੰ ਸਾਹਮਣੇ ਛੰਨਣੀ ਛੰਨਣੀ ਹੁੰਦੇ ਵੇਖਿਆ। ਇੱਕ ਨਹੀਂ ਲੱਖਾਂ ਨੇ ਵਾਰ ਕੀਤੇ ਬੱਚਿਆਂ ਤੇ ਵੀ ਨਹੀਂ ਸ਼ਹੀਦ ਹੁੰਦੇ ਤੇ ਇੱਕੋ ਦਮ ਟੁੱਟ ਕੇ ਪਾਓ, ਸਾਰੀਆਂ ਗੋਲੀਆਂ ਚਲਾ ਦਿਓ ਜੀ। ਤਾਂ ਲੱਖਾਂ ਦੀ ਸੈਨਾ ਜਿਹੜੀ ਹੈ ਉਹਦਾ ਘਾਣ ਹੋਇਆ, ਬਹੁਤ ਸਾਰੀ ਸੈਨਾ ਮਰੀ, ਹਜ਼ਾਰਾਂ ਫੱਟੜ ਹੋਏ। ਸਤਿਗੁਰੂ ਬੈਠੇ ਨੇ ਬੜੇ ਧਿਆਨ ਵਿੱਚ, ਹਨੇਰਾ ਹੋ ਗਿਆ। ਇਹ ਪੰਜੇ ਸਿੰਘ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਮਣੇ ਬਹਿ ਜਾਂਦੇ ਨੇ। ਕਹਿਣ ਲੱਗੇ, ਆਓ ਬੈਠੋ, ਅਸੀਂ ਤੁਹਾਡੇ ਸਾਹਮਣੇ ਕੁਝ ਅਰਜ਼ਾਂ ਕਰਨੀਆਂ ਨੇ। ਗੁਰ ਤਾ ਅਰਪਨ ਲਗੇ ਖਾਲਸੇ ਪੰਚ ਸਿੰਘ ਤੈ ਸੋਹੇ ਸਰੀਰ, ਪੰਚੋ ਮੈਂ ਨਿਤ ਵਰਤਤ ਮੈਂ ਹੂੰ ਪੰਚ ਮਿਲੈ ਸੇ ਪੀਰਨ ਪੀਰ। ਗੁਰ ਤਾ ਅਰਪਨ ਲਗੇ ਖਾਲਸੇ ਪੰਚ ਸਿੰਘ ਤੈ ਸੋਹੈ ਸਰੀਰ, ਪੰਚੋ ਮੈਂ ਨਿਤ ਵਰਤਤ ਮੈਂ ਹੂੰ ਪੰਚ ਮਿਲੈ ਸੇ ਪੀਰਨ ਪੀਰ। ਆਪਾਂ ਤੇ ਪੰਜਾਂ ਦੀ ਗੱਲ ਹੀ ਨਾ ਮੰਨੀ। ਸਾਡੀ ਸਾਰਿਆਂ ਤੋਂ ਸਿਰਮੌਰ ਸੰਸਥਾ ਹੈ ਜੀ ਅਕਾਲ ਤਖਤ ਸਾਹਿਬ, ਉੱਥੇ ਪੰਜ ਪਿਆਰੇ ਨੇ। ਜਦੋਂ ਚਿੱਤ ਕੀਤਾ ਪ੍ਰਬੰਧਕੀ ਢਾਂਚੇ ਨੇ ਕੱਢ ਦਿੱਤਾ, ਜਦੋਂ ਚਿੱਤ ਕੀਤਾ ਉਹਨਾਂ ਨੂੰ ਨੌਕਰੀ ਤੇ ਲਾ ਦਿੱਤਾ, ਉਹਨਾਂ ਨੂੰ ਵੀ ਨੌਕਰੀ ਤੇ ਰੱਖਿਆ, ਤਨਖਾਹਾਂ ਦਿੰਦੇ ਨੇ। ਗੁਰੂ ਸਾਹਿਬਾਂ ਨੇ ਪਤਾ ਕੀ ਦੱਸੀ ਸੀ ਮਾਨਤਾ? ਗੁਰ ਤਾ ਅਰਪਨ ਲੱਗੇ ਖਾਲਸੇ। ਗੁਰੂ ਜੀ ਦਾ ਇੱਥੇ ਬੜਾ ਵੱਡਾ ਦਿਮਾਗ ਸੀ, ਵਿਸ਼ਾਲ ਉੱਚ ਦਿਮਾਗ ਨੇ ਆਪਣੀ ਵਿਅਕਤੀ ਤੇ ਆਪਣੇ ਆਦਰਸ਼ ਨੂੰ ਪ੍ਰਿਥਵੀ ਤੇ ਅਮਰ ਰੂਪ ਦਿੱਤਾ ਹੈ। ਇਸੇ ਵਾਸਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਵੀ ਅੰਤ ਤੱਕ ਜੂਝਦੇ ਰਹਿਣ ਦਾ ਦਾਈਆ ਸੀ ਵੀ ਤੁਸੀਂ ਸ਼ਹੀਦੀਆਂ ਪ੍ਰਾਪਤ ਕਰ ਲਓ, ਨਹੀਂ ਛੱਡਣਾ ਕਿਲ੍ਹਾ। ਅੱਜ ਵੀ ਪੁੱਤਰਾਂ ਤੱਕ ਸ਼ਹੀਦ ਕਰਾਏ ਚਮਕੌਰ ਦੀ ਗੜ੍ਹੀ ਵਿੱਚ, ਤੇ ਆਪ ਵੀ ਚਾਹੁੰਦੇ ਨੇ ਵੀ ਅਸੀਂ ਸਰੀਰ ਤਿਆਗਣਾ ਹੈ ਰਣ ਤੱਤੇ ਦੇ ਵਿੱਚ। ਕਿਉਂ? ਕਿਉਂਕਿ ਉਹਨਾਂ ਦਾ ਆਪਣਾ ਆਦਰਸ਼ ਏਡਾ ਉੱਚਾ ਹੈ ਵੀ ਅਸੀਂ ਇਹ ਆਦਰਸ਼ ਨੂੰ ਖਾਲਸੇ ਦੇ ਰੂਪ ਦੇ ਵਿੱਚ ਮੂਰਤੀਮਾਨ ਕਰਨਾ ਹੈ।
ਜਿਹਨੇ ਸਦਾ ਜਿਉਂਦਾ ਰਹਿਣਾ। ਖਾਲਸੇ ਨੂੰ ਕੋਈ ਨਹੀਂ ਮਾਰ ਸਕੇਗਾ ਜੀ। ਬੜਿਆਂ ਨੇ ਆਖਿਆ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਅੱਜ ਵੀ ਕੀਤਾ ਜਾ ਰਿਹਾ, ਸਾਡੇ ਆਪਣਿਆਂ ਨੇ ਕੀਤਾ ਵੀ ਕਰ ਦਿਓ ਖਤਮ ਜਿਵੇਂ ਹੋ ਸਕਦਾ। ਪੰਜਾਬ ਨੂੰ, ਪੰਜਾਬੀਅਤ ਨੂੰ, ਗੁਰੂ ਕੇ ਸਿੱਖਾਂ ਨੂੰ ਇਹੋ ਜਿਹਾ ਤਰੀਕੇ ਦੇ ਨਾਲ ਮਾਰੋ, ਸਾਰੇ ਨਸ਼ਈ ਹੋ ਜਾਣ, ਸਾਰੇ ਵਿਸ਼ਈ ਹੋ ਜਾਣ। ਸਾਨੂੰ ਝੂਠੀਆਂ ਕਸਮਾਂ ਖਾਧੀਆਂ ਸਾਡਿਆਂ ਨੇ ਗੁਟਕਿਆਂ ਤੇ, ਗੁਰਬਾਣੀ ਦਾ ਵੀ ਅਦਬ ਨਾ ਕੀਤਾ ਗਿਆ। ਬੜਾ ਰੌਲਾ ਪੈਂਦਾ ਜੀ, ਬਾਦਲ ਸਾਹਿਬ ਨੇ ਆਹ ਕੀਤਾ, ਦੂਜੇ ਨੇ ਆਹ ਕੀਤਾ, ਤੇ ਜੋ ਕੁਝ ਕੈਪਟਨ ਸਾਹਿਬ ਨੇ ਕੀਤਾ, ਇਹ ਵੀ ਤੇ ਗੁਰਬਾਣੀ ਦੀ ਬੇਅਦਬੀ ਸੀ। ਠੇਕੇ ਸ਼ਰਾਬ ਦੇ ਸਰਕਾਰਾਂ ਦੇ, ਸਾਡੇ ਚੁਣੇ ਹੋਏ ਨੁਮਾਇੰਦੇ ਸਮੈਕ ਤੇ ਅਫੀਮ ਦੇ ਧੰਦੇ ਆਪ ਕਰਵਾਉਂਦੇ ਨੇ। ਤੇ ਕਸੂਰ ਕੱਢਣਾ ਨੌਜਵਾਨੀ ਦਾ ਜੀ, ਉਹ ਨਸ਼ਈ ਹੋ ਗਏ ਜੀ, ਤੇ ਬੱਚੇ ਅੱਜ ਕੱਲ੍ਹ ਦੇ ਵਿਗੜ ਗਏ। ਜਦੋਂ ਬੱਚਿਆਂ ਤੋਂ ਵਿਕਾਓਗੇ, ਮੈਂ ਨਾਂ ਨਹੀਂ ਲੈਂਦਾ, ਇੱਕ ਐਮਐਲਏ ਪੰਚਾਇਤ ਨੂੰ ਕਹਿ ਰਿਹਾ ਵੀ ਮੇਰੇ ਘਰੋਂ ਲੈ ਜਾਓ ਨਸ਼ਾ, ਇਹ ਵੇਚੋ, ਇਹਦੇ 'ਚ ਜਿਹੜੀ ਆਮਦਨ ਹੋਏਗੀ ਉਹਦੇ ਨਾਲ ਪਿੰਡ ਦੇ ਕੰਮ ਕਰਾਓ। ਇਹ ਸਾਡੀ ਦਸ਼ਾ ਹੈ। ਇਹਨੂੰ ਗੁਰਬਾਣੀ ਕਹਿੰਦੀ, ਦਾਰਦ ਦੇਖ ਸਭ ਕੋ ਹੱਸੈ, ਐਸੀ ਦਸ਼ਾ ਹਮਾਰੀ। ਪੰਚਾਇਤ ਗ੍ਰਾਂਟ ਮੰਗਣ ਗਈ ਤੇ ਉਹ ਵਿਅਕਤੀ ਕਹਿੰਦਾ ਵੀ ਸਾਨੂੰ ਤੇ ਐਮਐਲਏ ਨੇ ਆਖਿਆ ਵੀ ਆਹ ਵੇਚ ਲਓ, ਤੁਹਾਨੂੰ ਕੋਈ ਨਹੀਂ ਫੜੇਗਾ, ਲਾ ਦਿਓ ਸਾਰੇ ਪਿੰਡ ਦੇ ਬੱਚਿਆਂ ਨੂੰ ਖਾਣ ਵਾਸਤੇ। ਇਹ ਸਾਡੀਆਂ ਸਰਕਾਰਾਂ ਨੇ। ਇੱਥੇ ਗੁਰੂ ਦੀ ਦਿੱਖ ਨੂੰ ਪ੍ਰਗਟ ਕਰਦਾ ਕਵੀ, ਕਹਿਣ ਲੱਗਾ ਉਹਨਾਂ ਨੇ ਖਾਲਸੇ ਨੂੰ ਆਪਣਾ ਆਦਰਸ਼ ਦਿੱਤਾ, ਖਾਲਸੇ ਦੇ ਰੂਪ ਵਿੱਚ ਆਪਣੇ ਆਦਰਸ਼ ਨੂੰ ਮੂਰਤੀਮਾਨ ਕਰ ਦਿੱਤਾ, ਜਿਹਨੇ ਸਦਾ ਜਿਉਂਦੇ ਰਹਿਣਾ। ਜਿੰਨੀ ਸੂਰਤਾ, ਕੁਰਬਾਨੀ, ਨਿਰਭੈਤਾ ਅੱਜ ਦਿਖਾਈ, ਧਰਤੀ ਵਿੱਚ ਵਿਚਰਨ ਵਾਲੇ ਆਪਣੇ ਅਮਰ ਰੂਪ ਖਾਲਸਾ ਵਿੱਚ ਉਹੀ ਤਾਕਤ ਭਰ ਦਿੱਤੀ। ਉਹ ਗੁਣ ਖਾਲਸੇ ਵਿੱਚ ਸਦਾ ਲਈ ਭਰੇ ਗਏ। ਐਵੇਂ ਨਾ ਆਖਿਆ ਕਰੋ ਵੀ ਆਪਾਂ ਤੇ ਕੁਝ ਖਾਂਦੇ ਨਹੀਂ ਜੀ, ਪੀਂਦੇ ਨਹੀਂ, ਝੂਠ ਨਹੀਂ ਬੋਲਦੇ, ਆਪਾਂ ਨੂੰ ਅੰਮ੍ਰਿਤ ਦੀ ਕੀ ਲੋੜ? ਅੰਮ੍ਰਿਤ ਛਕਿਆਂ ਪੰਜ ਗੁਣ ਮਿਲਦੇ ਨੇ, ਪੰਜ ਪਿਆਰਿਆਂ ਦੇ ਰਾਹੀਂ, ਚਾਰ ਗੁਣ ਮਿਲਦੇ ਨੇ ਸਾਹਿਬਜ਼ਾਦਿਆਂ ਦੇ ਰਾਹੀਂ। ਆਪਾਂ ਜਿਹਦਾ ਜਨਮ ਦਿਨ ਹੋਵੇ ਉਹਨੂੰ ਗਿਫਟ ਦਿੰਦੇ ਆ ਨਾ, ਗੁਰੂ ਨੇ ਗਿਫਟ ਦਿੱਤੀ ਵੀ ਪੰਜ ਪੰਜਾਂ ਰਾਹੀਂ, ਚਾਰ ਚਾਰਿਆਂ ਦੇ ਸੀਸ ਲੈ ਕੇ ਉਹਨਾਂ ਦੀਆਂ ਸ਼ਹੀਦੀਆਂ ਤੋਂ ਬਾਅਦ ਦਿਆਂਗਾ। ਮੇਰਾ ਖਾਲਸਾ ਅਜਿੱਤ ਹੈ, ਮੇਰਾ ਖਾਲਸਾ ਆਪੇ ਜੂਝੇਗਾ, ਕੋਈ ਕਿਤੋਂ ਸਿੱਖਣ ਦੀ ਲੋੜ ਨਹੀਂ। ਮੇਰੇ ਖਾਲਸੇ 'ਚ ਬੜੀ ਤਾਕਤ ਹੋਵੇਗੀ, ਮੇਰਾ ਖਾਲਸਾ ਹਰ ਮੈਦਾਨ 'ਚ ਫਤਿਹ ਪ੍ਰਾਪਤ ਕਰੇਗਾ। ਮੇਰਾ ਖਾਲਸਾ ਦਇਆ ਦਾ ਧਾਰਨੀ ਬਣ ਗਿਆ, ਮੇਰੇ ਖਾਲਸੇ ਕੋਲ ਧਰਮ ਹੋਵੇਗਾ, ਮੇਰੇ ਖਾਲਸੇ ਕੋਲ ਹਿੰਮਤ ਹੋਵੇਗੀ, ਮੇਰਾ ਖਾਲਸਾ ਮੋਹ ਤੋਂ ਰਹਿਤ ਹੋਵੇਗਾ। ਮੇਰੇ ਖਾਲਸਾ ਸਮੁੱਚੇ ਜਗਤ ਦੇ ਵਿੱਚ ਮੈਂ ਉਹਨੂੰ ਸਰਦਾਰੀ ਦਾ ਚਿੰਨ੍ਹ ਦੇ ਦਿਆਂਗਾ। ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਨਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ।
ਹੁਣ ਜਦੋਂ ਅੱਜ ਗੁਰੂ ਜੀ ਨੇ ਜਿਹੜਾ ਇਸ ਚਮਕੌਰ ਦੀ ਗੜੀ ਵਿੱਚ ਕੀਤਾ, ਇਹ ਇਤਿਹਾਸਕਾਰ ਕਹਿੰਦਾ ਇੱਕ ਕੌਮੀ ਟਰੈਕਟ ਬਣ ਗਿਆ। ਸਤਿਗੁਰਾਂ ਨੇ ਕੌਮੀ ਕਰੈਕਟਰ ਬਣਾ ਦਿੱਤਾ ਵੀ ਪੰਜ ਸਿੰਘ ਜਿਹੜੇ ਨੇ ਉਹ ਗੁਰੂ ਹਨ। ਇਸ ਤੋਂ ਬਾਅਦ ਕੀ ਦੋਵੇਂ ਘੱਲੂਘਾਰੇ ਸੰਸਾਰ ਤੇ ਬਣੇ, ਕੀ ਸ਼ਹੀਦੀਆਂ, ਕੀ ਸੁਨਹਿਰੇ ਯੁੱਧ, ਸਾਰਾਗੜ੍ਹੀ ਦਾ ਯੁੱਧ, ਸਾਰਾਗੜ੍ਹੀ ਤੇ ਸੈਲੀ ਪੋਲੀ ਖਾਲਸੇ ਵਿੱਚ ਚਮਕੌਰ ਅੱਜ ਦਾ ਸਾਕਾ ਸਦਾ ਕੌਮੀ ਕਰੈਕਟਰ ਹੋ ਕੇ ਚਮਕਿਆ। ਸਿੰਘਾਂ ਦਾ ਆਦਰਸ਼ ਜੰਗ ਹੋ ਗਿਆ ਤੇ ਖਾਲਸੇ ਨੇ ਐਸੇ ਸਮਿਆਂ ਤੇ ਅਹਿਲ ਸੂਰਮਤਾ ਵਿਖਾਈ। ਹੁਣ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਤੋਂ ਨਿਕਲਣ ਲੱਗੇ ਨੇ, ਤਾਂ ਵੀ ਆਪਣੇ ਬੱਧੇ ਅਸੂਲ ਦਾ ਚਮਤਕਾਰ ਦੱਸਦੇ ਹਨ। ਪੰਜ ਪਿਆਰੇ ਪੰਥ ਰੂਪ ਵਿੱਚ ਕਹਿ ਰਹੇ ਨੇ ਕਿ ਆਪ ਜ਼ਰੂਰ ਚਲੇ ਜਾਓ ਤੇ ਆਪ ਪ੍ਰਵਾਨ ਕਰ ਰਹੇ ਹਨ। ਜਵਾਬ ਨਹੀਂ ਦਿੱਤਾ। ਪੰਜਾਂ ਨੂੰ ਜੇ ਗੁਰੂ ਆਖਿਆ ਨਾ ਕਿ ਮੇਰੇ ਪੰਜਾਂ ਵਿੱਚ ਮੈਂ ਵਸਣਾ, ਪੰਜ ਮੇਰਾ ਹੀ ਰੂਪ ਨੇ, ਰੱਬ ਦਾ ਰੂਪ ਹਨ, ਤੇ ਹੱਥ ਜੋੜ ਦਿੱਤੇ ਵੀ ਜਾਵਾਂਗੇ ਤੁਹਾਡੇ ਆਖੇ ਲੱਗ ਕੇ, ਮੰਨ ਲਿਆ ਹੁਕਮ। ਮੇਰੇ ਵਰਗਿਆਂ ਨੇ ਆਖਿਆ ਜੀ ਉਹ ਅਕਾਲ ਤਖਤ ਤੇ ਸਰਕਾਰੀ ਜੀ, ਉਹ ਤੇ ਜਥੇਦਾਰ ਸਰਕਾਰੀ ਥਾਪ ਦਿੱਤਾ ਜੀ, ਉਹਨਾਂ ਦੀ ਗੱਲ ਕਿਉਂ ਮੰਨੀ? ਥਾਪਿਆ ਗਿਆ ਨਾ, ਸਾਨੂੰ ਮੰਨਣੀ ਪਏਗੀ। ਜਾਂ ਤੇ ਇਹੋ ਜਿਹੇ ਢੰਗ ਦੀ ਵਿਰੋਧਤਾ ਕਰੋ ਵੀ ਉੱਥੇ ਬੰਦੇ ਹੀ ਆਪਣੇ ਆ ਜਾਣ, ਜਿਨ੍ਹਾਂ ਨੂੰ ਅਸੀਂ ਮੰਨ ਰਹੇ ਹਾਂ ਵੀ ਉਹ ਸਹੀ ਨਹੀਂ, ਤੇ ਲਾਹ ਦਿਓ ਗੱਦੀ ਤੋਂ। ਬੜਾ ਸੌਖਾ ਲਾਹਣਾ, ਐਡੀ ਵੱਡੀ ਗੱਲ ਨਹੀਂ। ਪਰ ਅਸੀਂ ਵੋਟਾਂ ਵੀ ਉਹਨਾਂ ਨੂੰ ਪਾਈਆਂ, ਉਹਨਾਂ ਦੀ ਵਿਰੋਧਤਾ ਵੀ ਕੀਤੀ। ਹੁਣ ਇਸ ਵੇਲੇ ਕਰੜੇ, ਇੰਨਾ ਕਰੜਾ ਸਮਾਂ ਜਾਣ ਤੋਂ ਪਹਿਲਾਂ ਆਪਣੇ ਸਰੂਪ ਖਾਲਸੇ ਨੂੰ ਗੱਦੀ ਦੇਣ ਲੱਗੇ ਹਨ, ਅਰਥਾਤ ਖਾਲਸੇ ਨੂੰ ਗੁਰਤਾ ਦੇ ਕੇ ਆਪਣਾ ਜਿਹੜਾ ਵਿਦਤ ਅਮਰ ਸਰਪ ਦਾ ਸਦਾ ਲਈ ਧਰਤੀ ਤੇ ਰੱਖਣ ਲੱਗੇ ਨੇ, ਸਦੀਵੀ। ਕਿਵੇਂ ਸਾਹਿਬਾਂ ਨੇ ਚਮਕੌਰ ਸਾਹਿਬ ਦੀ ਗੜ੍ਹੀ ਛੱਡੀ, ਸਿੰਘਾਂ ਨੂੰ ਕੀ ਉਪਦੇਸ਼ ਦਿੱਤਾ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਸਦਾ ਸਿਫਤਿ ਸਾਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਘਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।